ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਦੂਜਾ ਥੱਸਲੁਨੀਕੀ 2 ਅਧਿਆਇ ਦੀ 17 ਨੰਬਰ ਆਇਤ, ਤੁਹਾਡੇ ਮਨਾਂ ਨੂੰ ਸ਼ਾਂਤੀ ਦੇਵੇ ਅਤੇ ਤੁਹਾਨੂੰ ਹਰੇਕ ਭਲੇ ਕੰਮ ਅਤੇ ਵਚਨ ਵਿੱਚ ਮਜ਼ਬੂਤ ਕਰੇ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਦੇ ਦਾਸ ਲਿਖਦੇ ਆ ਕਿ ਹੁਣ ਸਾਡਾ ਪ੍ਰਭੂ ਯੀਸ਼ੂ ਆਪ ਅਤੇ ਸਾਡੇ ਪਿਤਾ ਪਰਮੇਸ਼ਰ, ਜਿਸ ਨੇ ਸਾਡੇ ਨਾਲ ਪਿਆਰ ਕੀਤਾ ਤੇ ਸਾਡੇ ਉੱਤੇ ਕਿਰਪਾ ਕਰਕੇ ਸਾਨੂੰ ਸਦੀਪਕ ਕਾਲ ਦੀ ਤਸੱਲੀ ਅਤੇ ਚੰਗੀ ਆਸ ਦਿੱਤੀ ਹੈ, ਤੇ ਹੁਣ ਤੁਹਾਡੇ ਸਾਰਿਆਂ ਦੇ ਮਨਾਂ ਨੂੰ ਉਸ ਆਸ ਦੇ ਨਾਲ, ਉਸ ਕਿਰਪਾ ਦੇ ਨਾਲ ਤੁਹਾਡੇ ਮਨਾਂ ਨੂੰ ਸ਼ਾਂਤੀ ਮਿਲੇ ਔਰ ਤੁਸੀਂ ਹਰ ਭਲੇ ਕੰਮ ਦੇ ਵਿੱਚ ਔਰ ਹਰ ਅੱਛੇ ਵਚਨ ਦੇ ਵਿੱਚ, ਹਰ ਇੱਕ ਵਚਨ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਮਜ਼ਬੂਤ ਹੁੰਦੇ ਜਾਓ। ਤਾਂ ਸੱਚਮੁੱਚ ਅੱਜ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਡੇ ਮਨਾਂ ਨੂੰ ਸ਼ਾਂਤੀ ਦੇਵੇ, ਤਸੱਲੀ ਦੇਵੇ ਔਰ ਪਰਮੇਸ਼ਰ ਸਾਨੂੰ ਸਾਡੇ ਹਰ ਇੱਕ ਕੰਮ ਦੇ ਵਿੱਚ ਔਰ ਵਚਨ ਦੇ ਵਿੱਚ ਮਜ਼ਬੂਤ ਕਰੇ। ਹਾਲੇਲੂਇਆ। ਆਓ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਖੁਦਾਵੰਦ ਜੀ, ਧੰਨਵਾਦ ਕਰਦੇ ਖੁਦਾਵੰਦ ਜੀ ਅੱਜ ਰਾਤ ਦੇ ਇਸ ਵਚਨ ਦੇ ਲਈ ਮੇਰੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੇ ਵਚਨ ਦੇ ਨਾਲ ਬਲੈਸ ਕੀਤਾ ਹੈ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਅੱਜ ਆਪਣੇ ਵਚਨ ਦੇ ਵਿੱਚ ਖੁਦਾਵੰਦ ਜੀ ਸਾਡੇ ਮਨਾਂ ਨੂੰ ਤਸੱਲੀ ਦਿੱਤੀ ਹੈ, ਸ਼ਾਂਤੀ ਦਿੱਤੀ ਹੈ ਔਰ ਪ੍ਰਭੂ ਜੀ ਤੁਸੀਂ ਆਪਣੀ ਕਿਰਪਾ ਦੇ ਨਾਲ ਪਰਮੇਸ਼ਰ ਜੀ ਸਾਡੇ ਹਰ ਕੰਮ ਨੂੰ ਪਰਮੇਸ਼ਰ ਜੀ ਸਫਲ ਕੀਤਾ ਹੈ ਔਰ ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਹਰ ਕੰਮ ਦੇ ਵਿੱਚ ਖੁਦਾਵੰਦ ਜੀ ਵਧਾਇਆ ਹੈ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦਾ ਇਹ ਵਚਨ ਖੁਦਾ ਸਾਡੇ ਸਾਰਿਆਂ ਦੀ ਹੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਬਹੁਤਾਇਤ ਦੇ ਨਾਲ ਫਲ ਲੈ ਕੇ ਆਵੇ ਖੁਦਾ। ਅੱਜ ਦਾ ਵਚਨ ਪੜ੍ਹਿਆ ਸੁਣਿਆ ਜਾਣਾ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣੇ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਪਰਮੇਸ਼ਰ ਜੀ ਜੋ ਅੱਜ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ, ਰਾਤ ਦੀ ਹਜ਼ੂਰੀ ਦੇ ਵਿੱਚ ਖੁਦਾਵੰਦ ਜੀ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾਵੰਦ ਜੀ, ਇਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਖੁਦਾ। ਇਹ ਵਚਨਾਂ ਨੂੰ ਪਰਮੇਸ਼ਰ ਜੀ ਸਾਰੇ ਹੀ ਭੈਣ ਭਰਾਵਾਂ ਦੇ ਦਿਲਾਂ ਦੇ ਵਿੱਚ ਵਸਾਉਣਾ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ 'ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ। ਔਰ ਪ੍ਰਭੂ ਜੀ ਇਹ ਵਚਨ ਸਾਡੇ ਹਿਰਦਿਆਂ ਦੇ ਅੰਦਰ ਬਹੁਤ ਸਾਰਾ ਫਲ ਲੈ ਕੇ ਆਵੇ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਖੁਦਾ ਧੰਨਵਾਦ ਕਰਦੇ ਹਾਂ ਅੱਜ ਰਾਤ ਦੇ ਖੂਬਸੂਰਤ ਸਮੇਂ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਖੂਬਸੂਰਤ ਪਰਮੇਸ਼ਰ ਜੀ ਇਹ ਸਮਾਂ ਦਿੱਤਾ ਹੈ ਖੁਦਾਵੰਦ ਜੀ। ਅੱਜ ਪਰਮੇਸ਼ਰ ਜੀ ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਪਰਮੇਸ਼ਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ, ਸ਼ੁਕਰਾਨਾ ਕਰਦੇ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਦਿਨ ਭਰ ਵਿੱਚ ਅੱਛੇ ਭੋਜਨਾਂ ਦੇ ਨਾਲ, ਅੱਛੀਆਂ ਚੀਜ਼ਾਂ ਦੇ ਨਾਲ ਬਲੈਸ ਕੀਤਾ ਹੈ ਖੁਦਾਵੰਦ ਜੀ। ਧੰਨਵਾਦ ਕਰਦੇ ਹਾਂ ਸਮਰਥੀ ਪਰਮੇਸ਼ਰ ਜੀ, ਸੱਚਮੁੱਚ ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਪ੍ਰਭੂ ਜੀ ਤੁਸੀਂ ਸਾਡੇ ਹਰ ਇੱਕ ਕੰਮ ਨੂੰ ਪਰਮੇਸ਼ਵਰ ਜੀ ਆਪਣੇ ਹੱਥਾਂ ਵਿੱਚ ਲੈ ਕੇ ਸਫਲ ਕੀਤਾ ਪਰਮੇਸ਼ਵਰ ਜੀ। ਧੰਨਵਾਦ ਕਰਦੇ ਪ੍ਰਭੂ ਜੀ। ਬਹੁਤ ਸਾਰੇ ਲੋਕ ਖੁਦਾਵੰਦ ਜੀ ਅੱਜ ਦੇ ਦਿਨ ਨੂੰ ਨਹੀਂ ਦੇਖ ਸਕੇ ਪ੍ਰਭੂ ਜੀ, ਪਰ ਤੁਸੀਂ ਸਾਡੇ ਤੇ ਦਇਆ ਕੀਤੀ, ਕਿਰਪਾ ਕੀਤੀ ਖੁਦਾਵੰਦ ਜੀ। ਅਸੀਂ ਅੱਜ ਦੇ ਦਿਨ ਤੱਕ ਜਿਉਂਦੇ ਹਾਂ ਖੁਦਾਵੰਦ ਜੀ। ਇਸ ਵੱਡੀ ਕਿਰਪਾ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਉਹਨਾਂ ਭੈਣ ਭਰਾਵਾਂ ਦੇ ਲਈ ਖੁਦਾ, ਜੋ ਅੱਜ ਦੀ ਇਸ ਹਜ਼ੂਰੀ ਵਿੱਚ ਸ਼ਾਮਿਲ ਹੋਏ ਨੇ ਖੁਦਾ। ਪ੍ਰਭੂ ਜੀ, ਤੁਸੀਂ ਸਾਨੂੰ ਇੱਕ ਹੋਰ ਮੌਕਾ ਦਿੱਤਾ ਪਰਮੇਸ਼ਵਰ ਜੀ। ਦਿਨ ਭਰ ਵਿੱਚ ਖੁਦਾਵੰਦ ਜੀ ਜੋ ਵੀ ਗਲਤੀਆਂ ਗੁਨਾਹ ਹੋਏ ਖੁਦਾਵੰਦ ਜੀ, ਉਹਨਾਂ ਸਾਰੀਆਂ ਗਲਤੀਆਂ ਗੁਨਾਹਾਂ ਤੋਂ ਮਾਫੀ ਮੰਗਣ ਦੇ ਲਈ, ਤੌਬਾ ਕਰਨ ਦੇ ਲਈ ਖੁਦਾ, ਔਰ ਆਪਣੀ ਮਹਿਮਾ ਤੇ ਵਡਿਆਈ ਕਰਨ ਦੇ ਲਈ ਪਰਮੇਸ਼ਵਰ ਜੀ ਤੁਸੀਂ ਸਾਨੂੰ ਬੁਲਾਇਆ ਹੈ ਖੁਦਾਵੰਦ ਜੀ। ਪ੍ਰਭੂ ਜੀ, ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ। ਸਾਨੂੰ ਮਾਫ ਕਰਨਾ, ਸਾਡੇ ਤੇ ਦਇਆ ਰਹਿਮ ਕਿਰਪਾ ਕਰਨਾ ਪਰਮੇਸ਼ਵਰ ਜੀ। ਸਾਨੂੰ ਪਵਿੱਤਰ ਕਰਨਾ ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਮਹਾਨ ਖੁਦਾ, ਮੇਰੇ ਸਮਰਥੀ ਪਰਮੇਸ਼ਵਰ ਜੀ। ਕਿਰਪਾ ਕਰੋ ਖੁਦਾਵੰਦ ਜੀ। ਪ੍ਰਭੂ ਜੀ, ਸੱਚਮੁੱਚ ਪ੍ਰਭੂ ਜੀ ਤੁਸੀਂ ਸਾਨੂੰ ਆਪਣੀ ਪਵਿੱਤਰਤਾਈ ਦੇ ਵਿੱਚ ਚਲਾਉਣਾ ਮੇਰੇ ਪਰਮੇਸ਼ਵਰ ਜੀ। ਤੁਹਾਡਾ ਪਵਿੱਤਰ ਵਚਨ ਪਰਮੇਸ਼ਵਰ ਸਾਡੇ ਹਿਰਦਿਆਂ ਨੂੰ ਖੁਦਾਵੰਦ ਜੀ ਪਵਿੱਤਰ ਕਰੇ। ਤੁਹਾਡਾ ਪਵਿੱਤਰ ਲਹੂ ਪਰਮੇਸ਼ਵਰ ਜੀ ਸਾਡੀਆਂ ਹਰ ਇੱਕ ਪ੍ਰਭੂ ਜੀ ਬੁਰਾਈਆਂ ਨੂੰ ਸਾਡੇ ਅੰਦਰੋਂ ਕੱਢ ਦੇਵੇ ਮੇਰੇ ਪਰਮੇਸ਼ਵਰ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਜਿੱਥੇ ਜਿੱਥੇ ਵੀ ਤੁਹਾਡਾ ਇਹ ਪਾਕ ਪਵਿੱਤਰ ਲਹੂ ਇਸਤੇਮਾਲ ਕੀਤਾ ਜਾਵੇ ਖੁਦਾ, ਉੱਥੇ ਸ਼ਿਫਾ, ਛੁਟਕਾਰਾ, ਆਜ਼ਾਦੀ ਹੋਵੇ ਮੇਰੇ ਸਮਰਥੀ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਧੰਨਵਾਦ ਕਰਦੇ ਪਰਮੇਸ਼ਵਰ ਜੀ ਪ੍ਰਭੂ ਜੀ ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਖੁਦਾ, ਜੋ ਤੁਸੀਂ ਆਪਣੇ ਲਈ ਚੁਣਿਆ ਹੈ ਖੁਦਾਵੰਦ ਜੀ। ਤੁਸੀਂ ਸਾਡੇ ਸਾਰੇ ਗਲਤੀਆਂ ਗੁਨਾਹਾਂ ਨੂੰ ਮਾਫ ਕੀਤਾ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅੱਗੇ ਤੋਂ ਸਾਡਾ ਬੈਠਣਾ, ਉੱਠਣਾ, ਚੱਲਣਾ, ਫਿਰਨਾ ਪਰਮੇਸ਼ਵਰ ਤੁਹਾਡੇ ਨਾਮ ਦੇ ਵਿੱਚ ਪਵਿੱਤਰ ਹੋ ਜਾਵੇ ਖੁਦਾ। ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਸਾਨੂੰ ਤੁਹਾਡੇ ਤੋਂ ਵੱਖਰਾ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਸੱਚਮੁੱਚ ਖੁਦਾਵੰਦ ਜੀ, ਤੁਸੀਂ ਕਿਹਾ ਸੱਪਾਂ ਵਾਂਗੂ ਚਲਾਕ ਤੇ ਕਬੂਤਰਾਂ ਵਾਂਗੂ ਭੋਲੇ ਹੋਵੋ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਬੁਰਾਈ ਦੇ ਵਿੱਚ ਖੁਦਾਵੰਦ ਜੀ ਨਾ ਪਈਏ ਖੁਦਾ। ਕੋਈ ਵੀ ਬੁਰਾਈ ਪਰਮੇਸ਼ਵਰ ਜੀ ਸਾਨੂੰ ਨਰਕ ਦੇ ਵਿੱਚ ਨਾ ਲੈ ਕੇ ਜਾਵੇ ਪ੍ਰਭੂ ਜੀ, ਪਰ ਅਸੀਂ ਤੁਹਾਡੀ ਕਿਰਪਾ ਦੇ ਵਿੱਚ, ਤੁਹਾਡੀ ਪਵਿੱਤਰਤਾਈ ਦੇ ਵਿੱਚ ਬਣੇ ਰਹੀਏ ਮੇਰੇ ਸਮਰਥੀ ਖੁਦਾ। ਧੰਨਵਾਦ ਕਰਦੇ ਖੁਦਾਵੰਦ ਜੀ। ਤੁਸੀਂ ਕਿਹਾ ਜਿੱਥੇ ਦੋ ਜਾਂ ਤਿੰਨ ਜਣ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ, ਉੱਥੇ ਤੁਸੀਂ ਖੁਦ ਹਾਜ਼ਰ ਹੁੰਦੇ ਆ ਪਰਮੇਸ਼ਵਰ ਜੀ। ਅੱਜ ਅਸੀਂ ਜਿੰਨੇ ਵੀ ਭੈਣ ਭਰਾ ਰਲ ਕੇ ਪਰਮੇਸ਼ਵਰ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਰਹੇ ਹਾਂ ਖੁਦਾਵੰਦ ਜੀ, ਅੱਜ ਤੁਸੀਂ ਸਾਡੇ ਸਾਰਿਆਂ ਦੇ ਵਿਚਕਾਰ ਹੋਵੋ ਖੁਦਾ। ਸਾਡੇ ਹਰ ਇੱਕ ਦੀ ਪ੍ਰਾਰਥਨਾ ਨੂੰ ਸੁਣੋ ਸਮਰਥੀ ਪਰਮੇਸ਼ਵਰ ਜੀ। ਸਾਡੇ ਜ਼ਿੰਦਗੀਆਂ ਵਿੱਚ ਚੱਲ ਰਹੀਆਂ ਮੁਸ਼ਕਿਲਾਂ, ਕਠਿਨਾਈਆਂ ਨੂੰ ਪਰਮੇਸ਼ਵਰ ਜੀ ਤੁਸੀਂ ਦੂਰ ਕਰੋ ਮੇਰੇ ਸਮਰਥੀ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਅੱਜ ਦੁਖੀ, ਬਿਮਾਰ, ਲਾਚਾਰ ਨੇ ਪਰਮੇਸ਼ਵਰ ਜੀ, ਉਹਨਾਂ ਸਾਰਿਆਂ ਨੂੰ ਆਪਣੇ ਹੱਥਾਂ ਦੇ ਨਾਲ ਛੋਹ ਕੇ ਪ੍ਰਭੂ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਤੇ ਸਾਫ਼ ਕਰੋ ਖੁਦਾ। ਇਹਨਾਂ ਨੂੰ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦਿਓ ਸਮਰਥੀ ਪਰਮੇਸ਼ਵਰ ਜੀ। ਹਰ ਇੱਕ ਬੰਧਨ ਤੋਂ ਆਜ਼ਾਦ ਕਰੋ, ਹਰ ਇੱਕ ਸ਼ਰਾਪ ਤੋਂ ਪਰਮੇਸ਼ਵਰ ਜੀ ਇਹਨਾਂ ਨੂੰ ਆਜ਼ਾਦ ਕਰੋ ਮੇਰੇ ਮਹਾਨ ਖੁਦਾ। ਔਰ ਪ੍ਰਭੂ ਜੀ, ਜੋ ਵੀ ਖੁਦਾਵੰਦ ਜੀ ਤੁਹਾਡਾ ਝੂਠਾ ਵਚਨ ਫੈਲਾਇਆ ਜਾ ਰਿਹਾ ਹੈ ਖੁਦਾਵੰਦ ਜੀ, ਇਹਨਾਂ ਨੂੰ ਹਰ ਇੱਕ ਝੂਠੇ ਨਬੀ ਤੋਂ ਦੂਰ ਰੱਖਣਾ ਪਰਮੇਸ਼ਵਰ ਜੀ, ਹਰ ਇੱਕ ਝੂਠੇ ਪਰਮੇਸ਼ਵਰ ਜੀ ਸਿੱਖਿਆ ਤੋਂ ਦੂਰ ਰੱਖਣਾ ਖੁਦਾ। ਤੁਹਾਡੀ ਸੱਚੀ ਸਿੱਖਿਆ ਪਰਮੇਸ਼ਵਰ ਤੁਹਾਡੇ ਬੱਚਿਆਂ ਤੱਕ ਪਹੁੰਚਦੀ ਰਹੇ ਖੁਦਾ।
ਔਰ ਪਰਮੇਸ਼ਵਰ ਜੀ, ਸਵਰਗ ਰਾਜ ਦੇ ਅਧਿਕਾਰੀ ਬਣ ਜਾਣ ਖੁਦਾਵੰਦ ਜੀ। ਤੁਹਾਡਾ ਸੱਚਾ ਪਰਮੇਸ਼ਵਰ ਜੀ ਕਲਾਮ ਜੋ ਖੁਦਾ ਤੁਹਾਡੇ ਮੂੰਹੋਂ ਨਿਕਲੀਆਂ ਹੋਈਆਂ ਗੱਲਾਂ ਖੁਦਾ, ਜਿਸ ਤਰੀਕੇ ਦੇ ਨਾਲ ਤੁਸੀਂ ਸਮਝਾਉਣਾ ਚਾਹੁੰਦੇ ਸੀ ਖੁਦਾ, ਉਸ ਤਰੀਕੇ ਦੇ ਨਾਲ ਇਹਨਾਂ ਨੂੰ ਸਮਝ ਆਉਣ ਮੇਰੇ ਸਮਰਥੀ ਪਰਮੇਸ਼ਵਰ ਜੀ। ਜਿੱਦਾਂ ਤੁਸੀਂ ਆਪਣੇ ਬਚਨ ਦੇ ਵਿੱਚ ਵੀ ਕਿਹਾ ਖੁਦਾ ਕਿ ਤੁਸੀਂ ਸਾਨੂੰ ਵਚਨ 'ਚ ਵੀ ਮਜ਼ਬੂਤ ਕਰਦੇ ਹੋ ਖੁਦਾਵੰਦ ਜੀ, ਸਾਡੇ ਸਾਰੇ ਕੰਮਾਂ ਨੂੰ ਵੀ ਪਰਮੇਸ਼ਵਰ ਜੀ ਤੁਸੀਂ ਸਫਲ ਕਰਦੇ ਹੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਸਾਨੂੰ ਪ੍ਰਾਰਥਨਾਵਾਂ ਦੇ ਵਿੱਚ ਪ੍ਰਭੂ ਜੀ ਮਜ਼ਬੂਤ ਕਰੋ ਖੁਦਾ। ਕੋਈ ਆਲਸ ਸੁਸਤੀ ਪਰਮੇਸ਼ਵਰ ਸਾਡੀ ਨੀਂਦ ਖੁਦਾਵੰਦ ਜੀ ਤੁਹਾਡੇ ਔਰ ਸਾਡੇ ਰਿਸ਼ਤੇ ਦੇ ਵਿੱਚ ਨਾ ਆਣੇ ਪਾਏ ਪਰਮੇਸ਼ਵਰ। ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਤੁਹਾਡੀ ਹਜ਼ੂਰੀ 'ਚ ਬੈਠੇ ਖੁਦਾ, ਇਹਨਾਂ ਸਾਰਿਆਂ ਨੂੰ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰਨਾ। ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚੋਂ ਹਰ ਇੱਕ ਤਰ੍ਹਾਂ ਦਾ ਦੁਸ਼ਟ ਆਤਮਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਹੋ ਜਾਵੇ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾਵਾਂ ਨੂੰ ਰਾਤ ਦੇ ਸਮੇਂ ਬੇਚੈਨੀ ਹੁੰਦੀ, ਘਬਰਾਹਟ ਹੁੰਦੀ ਆ, ਡਰ ਲੱਗਦਾ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਦੀ ਬੇਚੈਨੀ, ਘਬਰਾਹਟ, ਡਰ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਆ, ਰੱਦ ਕਰਦੇ ਖੁਦਾਵੰਦ ਜੀ। ਤੁਹਾਡਾ ਪਵਿੱਤਰ ਦਲੇਰੀ ਵਾਲਾ ਆਤਮਾ ਖੁਦਾਵੰਦ ਜੀ ਇਹਨਾਂ ਦੀਆਂ ਜ਼ਿੰਦਗੀਆਂ 'ਚ ਉਤਰੇ ਖੁਦਾ, ਹਰ ਇੱਕ ਡਰ ਨੂੰ ਪਰਮੇਸ਼ਰ ਜੀ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਖਤਮ ਕਰੇ ਖੁਦਾ। ਤੁਸੀਂ ਕਿਹਾ, ਮੈਂ ਤੁਹਾਨੂੰ ਡਰਦਾ ਨਹੀਂ ਪਰ ਮੈਂ ਤੁਹਾਨੂੰ ਦਲੇਰੀ ਦਾ ਆਤਮਾ ਦਿੰਦਾ ਹਾਂ ਪਰਮੇਸ਼ਰ ਜੀ। ਅਸੀਂ ਉਸੇ ਦਲੇਰੀ ਵਾਲੇ ਆਤਮੇ ਨੂੰ ਪਰਮੇਸ਼ਰ ਸਾਰੇ ਹੀ ਭੈਣਾਂ ਭਰਾਵਾਂ ਦੇ ਜ਼ਿੰਦਗੀਆਂ ਦੇ ਲਈ ਰਿਸੀਵ ਕਰਦੇ ਹਾਂ ਖੁਦਾਵੰਦ ਜੀ। ਪਰਮੇਸ਼ਰ, ਇਹਨਾਂ ਘਰਾਂ ਪਰਿਵਾਰਾਂ ਨੂੰ ਤੁਸੀਂ ਆਪਣੀਆਂ ਆਸ਼ੀਸ਼ਾਂ ਬਰਕਤਾਂ ਦੇ ਨਾਲ ਭਰਨਾ ਖੁਦਾਵੰਦ ਜੀ। ਹਰ ਇੱਕ ਬਿਮਾਰ ਭੈਣ ਭਰਾ ਨੂੰ ਤੁਸੀਂ ਆਪਣੇ ਹੱਥਾਂ 'ਚ ਲੈ ਕੇ ਸ਼ਿਫਾ ਦੇਣਾ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਪਰਮੇਸ਼ਰ ਜੀ, ਸੌਂਦੇ ਸਮੇਂ ਪਰਮੇਸ਼ਰ ਪ੍ਰਭੂ ਜੀ ਤੁਸੀਂ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਆਪਣੇ ਸਵਰਗੀ ਦੂਤਾਂ ਦੀ ਵਾੜ ਨੂੰ ਲਾਉਣਾ ਮੇਰੇ ਸਮਰਥੀ ਖੁਦਾ। ਗੂੜ੍ਹੀ ਤੇ ਮਿੱਠੀ ਨੀਂਦ ਸਵਰਗ ਰਾਜ ਤੋਂ ਪਰਮੇਸ਼ਰ ਜੀ ਇਹਨਾਂ ਦੇ ਲਈ ਦੇਣਾ ਖੁਦਾਵੰਦ ਜੀ। ਪਰਮੇਸ਼ਰ, ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਰਾਤ ਦੇ ਸਮੇਂ ਇਹਨਾਂ ਦੀ ਨੀਂਦ ਨੂੰ ਡਿਸਟਰਬ ਨਾ ਕਰਨੇ ਪਾਏ ਪ੍ਰਭੂ ਜੀ। ਪ੍ਰਭੂ ਜੀ, ਸੱਚਮੁੱਚ ਖੁਦਾਵੰਦ ਜੀ, ਜਦ ਵੀ ਤੁਹਾਡੇ ਬੱਚੇ ਸੁਬਹ ਆਪਣੀ ਨੀਂਦ ਨੂੰ ਪੂਰਾ ਕਰਕੇ ਉੱਠਣ ਖੁਦਾ, ਤੁਹਾਡੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਪ੍ਰਭੂ ਜੀ ਜੈ ਜੈਕਾਰ ਦੀਆਂ, ਆਨੰਦ ਦੀਆਂ ਭੇਟਾਂ ਪਰਮੇਸ਼ਰ, ਪਹਿਲੀ ਭੇਟ ਪਰਮੇਸ਼ਰ ਜੀ ਸਵੇਰ ਦੀ ਤੁਹਾਡੀ ਹਜ਼ੂਰੀ 'ਚ ਲੈ ਕੇ ਪਹੁੰਚਣ ਖੁਦਾਵੰਦ ਜੀ। ਔਰ ਪ੍ਰਭੂ ਜੀ ਸੱਚਮੁੱਚ ਖੁਦਾ ਉਹ ਭੇਟ ਤੁਹਾਨੂੰ ਪਸੰਦ ਆਵੇ ਪਰਮੇਸ਼ਰ ਜੀ। ਔਰ ਪ੍ਰਭੂ ਜੀ ਕੋਈ ਆਲਸ ਸੁਸਤੀ ਪਰਮੇਸ਼ਰ ਜੀ ਇਹਨਾਂ ਨੂੰ ਤੁਹਾਡੀ ਹਜ਼ੂਰੀ ਤੋਂ ਰੋਕ ਨਾ ਪਾਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ। ਪੂਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਸਮਰਥੀ ਹੱਥਾਂ 'ਚ ਸੌਂਪਦੇ ਹਾਂ ਖੁਦਾ। ਜਿੰਨੀਆਂ ਪ੍ਰਾਰਥਨਾਵਾਂ ਕੀਤੀਆਂ ਖੁਦਾ, ਜਿੰਨਾ ਘਰਾਂ ਪਰਿਵਾਰਾਂ ਦੇ ਲਈ ਪ੍ਰਭੂ ਜੀ, ਜਿੰਨੇ ਵੀ ਭੈਣ ਭਰਾ ਬੈਠੇ ਹੋਏ ਨੇ ਖੁਦਾ, ਇਹਨਾਂ ਸਾਰਿਆਂ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਤੁਹਾਡੇ ਸਵਰਗੀ ਦੂਤਾਂ ਦੀ ਵਾੜ ਇਹਨਾਂ ਦੇ ਇਰਦ ਗਿਰਦ, ਇਹਨਾਂ ਦੇ ਘਰਾਂ ਦੇ ਇਰਦ ਗਿਰਦ ਲਾਉਂਦੇ ਹਾਂ ਪਰਮੇਸ਼ਰ ਜੀ। ਦਇਆ ਕਰੋ, ਜਿੱਦਾਂ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਆਉਣ ਵਾਲੇ ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।